ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ ਪੰਜਾਬ ਦੇ ਲਗਭਗ ਤਿੰਨ ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। ਦਸ ਲੱਖ ਰੁਪਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਮਸਕੀਨਪਾਲ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਖੇਡਾਂ ਦੇ ਨਾਲ ਜਿਹੜਾ ਕਿ ਜੋੜਿਆ ਜਾ ਰਿਹਾ। ਤਾਂ ਲੁਧਿਆਣਾ ਦੇ ਵਿੱਚ 75ਵਾਂ ਜੂਨੀਅਰ ਨੈਸ਼ਨਲ ਬਾਸਕਟਬਾਲ ਜਿਹੜਾ ਕਿ ਮੈਚ ਨੇ ਉਹ ਕਰਵਾਏ ਜਾ ਰਹੇ ਨੇ। ਤਾਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲਵਾਂਗੇ। ਮੇਰੇ ਨਾਲ ਤੇਜਾ ਸਿੰਘ ਧਾਰੀਵਾਲ ਜੀ ਮੌਜੂਦ ਨੇ। ਧਾਰੀਵਾਲ ਸਾਹਿਬ, ਕਦੋਂ ਤੋਂ ਇਹ ਮੈਚ ਸ਼ੁਰੂ ਹੋਣਗੇ ਔਰ ਕਿੰਨੇ ਦਿਨ ਹੋਣਗੇ, ਕਿੰਨੀਆਂ ਟੀਮਾਂ ਆਉਣਗੀਆਂ, ਡਿਟੇਲ ਦੇ ਵਿੱਚ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਦੋ ਤਰੀਕ ਤੋਂ ਹੋਣਗੇ, ਸਤੰਬਰ ਤੋਂ ਨੌ ਤੱਕ ਚੱਲਣਗੇ, ਜਿਹਦੇ ਵਿੱਚ ਇਕੱਤੀ ਮੁੰਡਿਆਂ ਦੀ ਟੀਮਾਂ ਆ ਰਹੀਆਂ, ਅਠਾਈ ਕੁੜੀਆਂ ਦੀਆਂ ਆ ਰਹੀਆਂ। ਇਹਦੇ ਵਿੱਚ ਟੋਟਲ ਇੱਕ ਸੌ ਸੱਠ ਮੈਚ ਹੋਣੇ ਨੇ, ਜਿਹਨੂੰ ਕਰਾਉਣ ਲਈ ਹਿੰਦੁਸਤਾਨ ਦੇ ਇੰਟਰਨੈਸ਼ਨਲ ਰੈਫਰੀ ਇੱਥੇ ਪਹੁੰਚ ਰਹੇ ਨੇ। ਜਿਹੜਾ ਇਹਦੀ ਦੇਖ ਰੇਖ ਦੇ ਹੇਠ ਹੀ ਜਿਹੜੇ ਮੈਚ ਹੋਣਗੇ। ਇਹਨੂੰ ਬੀ ਐਫ I the channel ਆ ਸਾਡਾ YouTube, ਉਹਦੇ ਬਕਾਇਦਾ ਹਰ ਮੈਚ ਦਿਖਾਇਆ ਜਾਊਗਾ, ਹਰ ਮੈਚ ਦੇ ਸਟੈਟ ਕੱਢੇ ਜਾਣਗੇ, ਕੌਣ ਪਲੇਅਰ ਕੀ ਆ, ਉਹ ਪ੍ਰੈਸ ਨੂੰ ਵੀ ਵੰਡੇ ਜਾਣਗੇ। ਹਰ ਚੀਜ਼ ਅਸੀਂ ਜਿਹੜੀ ਹੈਗੀ ਧਿਆਨ 'ਚ ਰੱਖ ਕੇ ਪਲੇਅਰਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਅਸੀਂ ਪੂਰਾ ਜ਼ੋਰ ਲਾਇਆ ਹੋਇਆ। ਸਾਡੇ ਡਿਸਟ੍ਰਿਕਟ ਪੁਲਿਸ ਦੇ ਚੀਫ ਨੇ ਸਵਪਨ ਸ਼ਰਮਾ ਜੀ, ਉਹਨਾਂ ਦੀ ਅਗਵਾਈ ਥੱਲੇ ਤੇ ਪ੍ਰਣਾਲ ਸਾਹਿਬ ਆਰਗੇਨਾਈਜ਼ਿੰਗ ਸੈਕਟਰੀ ਨੇ, ਹੋਰ ਸਾਡੀ ਟੀਮ ਆ, ਅਸੀਂ ਸਾਰੇ ਲੱਗੇ ਹੋਏ ਹਾਂ।
ਸਰ, ਤਕਰੀਬਨ ਸਤਵੰਜਾ ਅਠਵੰਜਾ ਟੀਮਾਂ ਆ ਰਹੀਆਂ ਨੇ, ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਸਾਰੀਆਂ ਸਟੇਟਾਂ ਤੋਂ, ਹਾਂ, ਸਾਰੀਆਂ ਸਟੇਟਾਂ ਤੋਂ ਆ ਰਹੀਆਂ। ਹਾਂ,
ਤਾਂ ਡੀਸੀਪੀ ਪੰਡਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਪੰਡਾਲ ਸਾਹਿਬ, ਜਿਹੜੀਆਂ ਸਾਰੀਆਂ ਸਟੇਟਾਂ ਤੋਂ ਟੀਮਾਂ ਆ ਰਹੀਆਂ, ਉਹਨਾਂ ਦੇ ਰਹਿਣ ਸਹਿਣ ਦਾ, ਟਰਾਂਸਪੋਰਟੇਸ਼ਨ ਦਾ ਕਿਸ ਤਰ੍ਹਾਂ ਜਿਹੜੇ ਕਿ ਅਰੇਂਜਮੈਂਟ ਨੇ ਉਹ ਕੀਤੇ ਗਏ ਨੇ ਔਰ ਕੀ ਕੁਝ ਖਾਸ ਰਹਿਣ ਵਾਲਾ ਹੈ ਇਸ ਚੈਂਪੀਅਨ ਮੈਚ ਦੌਰਾਨ?
ਦੇਖੋ, ਪ੍ਰਬੰਧ ਸਾਰੇ ਪੰਜਾਬ ਫੈਡਰੇਸ਼ਨ ਨੇ ਆਲਰੇਡੀ ਕਰ ਲਿਆ। ਇਹਨਾਂ ਜਿੰਨੀਆਂ ਟੀਮਾਂ ਆ ਰਹੀਆਂ, ਸਾਰੀਆਂ ਹੋਟਲ ਦੇ ਵਿੱਚ ਠਹਿਰ ਰਹੀਆਂ ਔਰ ਉਹਨਾਂ ਦੇ ਆਉਣ ਜਾਣ ਵਾਸਤੇ ਜਿਹੜੀਆਂ ਪ੍ਰੋਪਰ ਜਿਹੜੀਆਂ ਟਰਾਂਸਪੋਰਟ ਲਾਈ ਗਈ ਆ। ਤੇ ਇਹ ਜਿਹੜਾ ਇੱਥੇ ਟੂਰਨਾਮੈਂਟ ਹੋ ਰਿਹਾ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਵੀ ਅੰਡਰ ਉੱਨੀ ਹੋ ਰਿਹਾ ਔਰ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਸਕੂਲ ਕਾਲਜ ਸਾਡੇ ਬੱਚੇ ਪੜ੍ਹਦੇ ਆ, ਉਹਨਾਂ ਵਾਸਤੇ ਇੱਕ ਬਹੁਤ ਚੰਗੀ ਗੱਲ ਆ ਕਿ ਉਹਨਾਂ ਦੀ ਏਜ ਦੇ ਹੀ ਬੱਚੇ ਆ ਰਹੇ ਆ ਔਰ ਉਹਨਾਂ ਨੂੰ ਦੇਖ ਕੇ ਹੋਰ ਵੀ ਚੰਗਾ ਸਿੱਖਣਗੇ। ਔਰ ਸੈਕੰਡ, ਜਿਹੜਾ ਪੰਜਾਬ ਗਵਰਨਮੈਂਟ ਜੋ ਨਸ਼ਿਆਂ ਵਿਰੁੱਧ ਚੱਲੀ ਮੁਹਿੰਮ ਚੱਲੀ ਆ, ਉਹਦੇ ਵਿੱਚ ਵੀ ਅਸੀਂ ਜਿਹੜਾ ਪੂਰਾ ਇਹਨਾਂ ਦਾ ਸਹਿਯੋਗ ਦੇ ਰਹੇ ਆ ਪੰਜਾਬ ਫੈਡਰੇਸ਼ਨ ਦਾ ਕਿ ਅਸੀਂ ਜਿਹੜਾ ਆਪਣੇ ਬੱਚਿਆਂ ਨੂੰ ਸਿੱਧੇ ਪਾਸੇ ਲਾ ਸਕੀਏ।
ਪੰਡਾਲ ਸਾਹਿਬ, ਇਹਦੇ ਵਿੱਚ ਜਿਹੜੀਆਂ ਟੀਮਾਂ ਤੁਸੀਂ ਪਹਿਲਾਂ ਤੋਂ ਸਿਲੈਕਟ ਕਰ ਚੁੱਕੀਆਂ ਹੋਈਆਂ, ਜੇਕਰ ਹੁਣ ਵੀ ਬੱਚੇ ਜੇਕਰ ਐਡ ਹੋਣਾ ਚਾਹੁੰਦੇ ਨੇ ਤਾਂ ਹੋ ਸਕਦੇ ਨੇ ਬੱਚੇ ਐਡ, ਜਾਂ ਫਿਰ ਸਿਰਫ ਮੈਚ ਦੇਖਣ ਦੇ ਲਈ ਇਨਵੀਟੇਸ਼ਨ ਹੈ ਤੁਹਾਡੇ ਵੱਲੋਂ ਦਿੱਤਾ ਜਾਊਗਾ ਉਹਨਾਂ ਨੂੰ?
ਨਹੀਂ, ਆਲਰੇਡੀ ਜਿਹੜੀ ਪੰਜਾਬ ਟੀਮ ਆ, ਜਿਹੜੀ ਸਾਡੀ ਲੜਕੇ ਔਰ ਲੜਕੀਆਂ ਦੀ ਅੰਡਰ ਉੱਨੀ ਦੀ, ਉਹ ਤਾਂ ਆਲਰੇਡੀ ਪਹਿਲਾਂ ਸਿਲੈਕਟ ਹੋ ਗਈ ਆ, ਉਹ ਤੁਹਾਨੂੰ ਫਾਈਨਲ ਖੇਡੂਗੀ। ਲੇਕਿਨ ਜਿਹੜੇ ਬੱਚੇ ਹੁਣ ਦੇਖਣਗੇ, ਦੇਖ ਕੇ ਅੱਗੇ ਤੋਂ ਮਿਹਨਤ ਕਰਕੇ ਟੀਮ ਦੇ ਵਿੱਚ ਸਿਲੈਕਟ ਹੋਣ, ਆ ਕੇ ਮਿਹਨਤ ਆਪਣੀ। ਇੱਥੇ ਅਕੈਡਮੀ ਚੱਲ ਰਹੀ ਆ, ਇਸ ਅਕੈਡਮੀ ਦੇ ਵਿੱਚੋਂ ਅੱਜ ਛੇ ਬੱਚੇ ਜਿਹੜੇ ਸੀਨੀਅਰ ਇੰਡੀਆ ਟੀਮ ਵਿੱਚ ਖੇਲ ਰਹੇ ਆ। ਇਸ ਕਰਕੇ ਮੈਂ ਅਪੀਲ ਕਰਦਾ ਕਿ ਸ਼ਹਿਰ ਵਾਸੀਆਂ ਨੂੰ ਆਪਣੇ ਬੱਚਿਆਂ ਨੂੰ ਬਾਸਕਟਬਾਲ ਵਾਲੇ ਪਾਸੇ ਲਾਈਏ, ਕਿਉਂਕਿ ਇੱਥੇ ਵੱਡੇ ਤਿੰਨ ਸਟੇਡੀਅਮ ਜਿਹੜੇ ਬਣੇ ਆ, ਤਿੰਨ ਗਰਾਊਂਡਸ ਬਣੇ ਆ ਇੰਡੋਰ, ਜਿਹੜੇ ਕਿ ਪੂਰੇ ਇੰਡੀਆ ਦੇ ਵਿੱਚ ਇਦਾਂ ਦੀਆਂ ਇੰਡੋਰ ਤਿੰਨ ਤਿੰਨ ਗਰਾਊਂਡਾਂ ਕਿਤੇ ਨਹੀਂ ਆ। ਔਰ ਸਾਡੇ ਲੁਧਿਆਣੇ ਨੂੰ ਇਹ ਤਿੰਨ ਗਰਾਊਂਡਾਂ ਮਿਲੀਆਂ ਤੇ ਇੱਥੋਂ ਆਪਣੇ ਬੱਚਿਆਂ ਨੂੰ ਸਿੱਧੇ ਪਾਸੇ ਲਾਈਏ, ਲਾ ਕੇ ਉਹਨਾਂ ਤੋਂ ਅੱਗੇ ਮਿਹਨਤ ਕਰਨ ਤੇ ਆਲਰੇਡੀ ਟੀਮ ਸਿਲੈਕਟ ਹੋਣ।
ਪੰਡਾਲ ਸਾਹਿਬ, ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਚਾਹੇ ਸ਼ਹਿਰਾਂ ਦੀ ਗੱਲ ਕਰੀਏ ਚਾਹੇ ਪਿੰਡਾਂ ਦੀ ਗੱਲ ਕਰੀਏ, ਤਾਂ ਜਿਨ੍ਹਾਂ ਲੋਕਾਂ ਨੇ ਆਉਣਾ ਹੋਵੇਗਾ ਉਹਨਾਂ ਵਾਸਤੇ ਕੋਈ ਐਂਟਰੀ ਕਿਸ ਤਰ੍ਹਾਂ ਦੇ ਨਾਲ ਰੱਖੀ ਗਈ ਹੈ ਜਾਂ ਫਿਰ ਖੁੱਲ੍ਹਾ ਸੱਦਾ ਦਿੱਤਾ ਗਿਆ, ਕਿਸ ਤਰ੍ਹਾਂ ਦੇ ਪ੍ਰੋਗਰਾਮ ਨੇ?
ਦੇਖੋ, ਇਹ ਜਿਹੜੇ ਮੈਚ ਹੋ ਰਿਹਾ, ਇਹਨਾਂ ਵਾਸਤੇ ਖੁੱਲ੍ਹਾ ਸੱਦਾ ਆ। ਆਪਣੇ ਗੁਰੂ ਨਾਨਕ ਸਟੇਡੀਅਮ ਚ ਆਓ, ਆ ਕੇ ਸਾਰੀਆਂ ਚੇਅਰ ਲੱਗੀਆਂ, ਆਰਾਮ ਨਾਲ ਚੇਅਰ ਤੇ ਬੈਠੋ। ਉਹਨਾਂ ਦੇ ਵਿੱਚ ਆਉਣ ਲਈ ਪਾਣੀ, ਚਾਹ ਪਾਣੀ ਦਾ ਪ੍ਰਬੰਧ ਰੱਖਿਆ ਗਿਆ ਪੰਜਾਬ ਫੈਡਰੇਸ਼ਨ ਵੱਲੋਂ ਔਰ ਆ ਕੇ ਆਪਣਾ ਪੀ ਕੇ ਆਪਣੇ ਪੂਰੇ ਮੈਚ ਦੇਖੋ, ਆਪਣੇ ਬੱਚਿਆਂ ਨੂੰ ਦਿਖਾਓ ਤੇ ਉਸ ਤੋਂ ਬਾਅਦ ਆਰਾਮ ਨਾਲ, ਕੋਈ ਫੀਸ ਨਹੀਂ ਇਹਦੇ ਵਿੱਚ, ਸਭ ਉਹਨਾਂ ਵਾਸਤੇ ਸਾਰੀਆਂ ਸਹੂਲਤਾਂ ਦੇਵਾਂਗੇ।
ਟਾਈਮਿੰਗ ਕੀ ਰੱਖੀ ਗਈ ਜੀ ਇਹਦੇ ਵਿੱਚ?
ਇਹ ਮਾਰਨਿੰਗ ਟਾਈਮ ਤੋਂ ਹੀ ਸਟਾਰਟ ਹੋ ਜਾਣੇ ਆ ਤੇ ਈਵਨਿੰਗ ਰਾਤ ਕਰੀਬ ਕੋਈ ਨੌ ਵਜੇ ਤੱਕ ਚੱਲਣੇ ਆ। ਇਸ ਕਰਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਜ਼ਾਨਾ ਜਿਹੜੇ ਦੋ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ, ਅੱਠ ਤਰੀਕ ਤੱਕ ਇਦਾਂ ਚੱਲਣੇ ਆ। ਅੱਠ ਤੋਂ ਬਾਅਦ ਸੈਮੀਫਾਈਨਲ ਜਿਹੜਾ ਟੀਮਾਂ ਫਾਈਨਲ ਹੋਣਗੀਆਂ, ਉਹ ਜਿਹੜੀਆਂ ਟੀਮਾਂ ਕੁੜੀਆਂ ਮੁੰਡਿਆਂ ਦੀਆਂ ਫਾਈਨਲ, ਉਹ ਸ਼ਾਮ ਦੇ ਟਾਈਮ ਮੈਚ ਹੋਣਗੇ।
ਬਿਲਕੁਲ, ਇਹ ਸਨ ਡੀਸੀਪੀ ਪਰਮਿੰਦਰ ਪੰਡਾਲ, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ ਔਰ ਲੋਕਾਂ ਨੂੰ ਵੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਤੁਸੀਂ ਗੁਰੂ ਨਾਨਕ ਸਟੇਡੀਅਮ ਪਹੁੰਚੋ ਤਾਂ ਜੋ ਬੱਚਿਆਂ ਦੇ ਵੀ ਹੌਸਲਾ ਅਫਜ਼ਾਈ ਹੋ ਸਕੇ, ਤਾਂ ਬੱਚੇ ਵੀ ਦੇਖਣ ਕਿਸ ਤਰ੍ਹਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਨੌਜਵਾਨ ਨੇ ਜਿਹੜੇ ਸਪੋਰਟ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।